ਦੇਖ ਸਕਦੇ ਹੋ ਸਾਥੀਓ, ਜਿਹੜਾ ਸੁਨਾਮ ਮੋਰਚਾ ਚੱਲ ਰਿਹਾ ਸੀ, ਮਨਰੇਗਾ ਮਜ਼ਦੂਰਾਂ ਦੀ ਚਾਰ ਦੀ ਮੌਤ ਹੋਈ ਸੀ। ਪਿਛਲੇ 4 ਦਿਨਾਂ ਤੋਂ ਲਗਾਤਾਰ ਜਿਹੜੇ ਮਜ਼ਦੂਰ ਨੇ ਉਹ ਪਿੰਡ ਬਿਸ਼ਨਪੁਰਾ ਦੇ ਬੱਸ ਅੱਡੇ ਦੇ ਉੱਪਰ ਮੇਨ ਜਿਹੜਾ ਰੋਡ ਹੈ ਉਹਨੂੰ ਜਾਮ ਕਰੀ ਬੈਠੇ ਸੀ, ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੀ ਗੱਲ ਸੁਣਨ ਦੇ ਲਈ ਨਹੀਂ ਆਇਆ ਔਰ ਪ੍ਰੈਸ਼ਰਾਈਜ਼ ਕਰਕੇ, ਦਬਾਅ ਕਰਕੇ, ਦਬਾਅ ਪਾ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਨਾਂ ਪਰਿਵਾਰਾਂ ਨੇ ਆ ਕੇ ਆਪਣੀ ਜਿਹੜੀ ਧੱਕੇਸ਼ਾਹੀ ਹੋਈ ਉਹ ਉਰੇ ਆ ਕੇ ਸਾਰੀ ਬਿਆਨ ਕੀਤੀ। ਤਾਂ ਉਸ ਤੋਂ ਬਾਅਦ ਇਸ ਐਕਸ਼ਨ ਕਮੇਟੀ ਨੇ, ਮਜ਼ਦੂਰਾਂ ਦੀ ਨੇ ਫੈਸਲਾ ਕੀਤਾ ਕਿ ਜੇ ਸਰਕਾਰ ਕੋਲੇ ਸਮਾਂ ਨਹੀਂ ਤਾਂ ਮਜ਼ਦੂਰ ਖੁਦ ਅਮਨ ਅਰੋੜੇ ਦੀ ਕੋਠੀ ਅੱਗੇ ਜਾ ਕੇ ਆਪਣਾ ਮੋਰਚਾ ਲਾਉਣਗੇ, ਉੱਥੇ ਜਾ ਕੇ ਆਪਣੀ ਗੱਲ ਸੁਣਾਉਣਗੇ। ਅੱਜ ਜਿਹੜਾ ਮੋਰਚਾ ਹੈ ਉਹ ਬਿਸ਼ਨਪੁਰੇ ਤੋਂ ਚੱਲ ਪਿਆ ਔਰ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਮੂਹਰੇ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਮਜ਼ਦੂਰ ਔਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ ਔਰ ਇਹ ਮੋਰਚੇ ਨੂੰ ਲਗਾਤਾਰ ਚਲਾਉਣ ਦਾ ਫੈਸਲਾ ਕੀਤਾ ਗਿਆ ਹੈ, ਕਿਉਂਕਿ ਜਿਸ ਤਰੀਕੇ ਦਾ ਰਵੱਈਆ ਇੱਥੇ ਸਰਕਾਰ ਵੱਲੋਂ ਜਾਂ ਇੱਥੇ ਇੱਕ ਹਲਕੇ ਦੀ ਜੋ ਬੀਜੇਪੀ ਦੀ ਆਗੂ ਹੈ ਦਮਨ ਬਾਜਵਾ ਦੇ ਵੱਲੋਂ ਕਹਿੰਦੇ ਕੀਤਾ ਗਿਆ ਹੈ, ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਕਰਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਲੈ ਕੇ ਜਿਹੜਾ ਹੈਗਾ ਇਹ ਅੱਜ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਇਸ ਮੋਰਚੇ ਨੂੰ ਜਿਹੜਾ ਆਪਾਂ ਉਰੋਂ ਤਬਦੀਲ ਕਰਕੇ ਅਮਨ ਅਰੋੜੇ ਦੀ ਕੋਠੀ ਅੱਗੇ ਲੈ ਕੇ ਜਾਈਏ ਤਾਂ ਕਿ ਆਪਣੀ ਗੱਲ ਹੈ ਜਿਹੜੀ ਸਰਕਾਰ ਨੂੰ ਸੁਣਾ ਸਕੀਏ।